ਬਲਵੰਤ ਗਾਰਗੀ ਦੀ ਕਹਾਣੀ ਕਮਲਾ ਮਦਰਾਸਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਹਿਲਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਕਹਾਣੀ ਸ਼ੁਰੂ ਕਰਦੇ ਹਾਂ, ਕਮਲਾ ਮਦਰਾਸਨ। ਇਤਨੀ ਕੜਕੀ ਕਦੇ ਨਹੀਂ ਸੀ ਆਈਗੀ। ਅਕਸਰ ਕਿਸੇ ਨਾ ਕਿਸੇ ਕੁੜੀ ਨਾਲ ਮੇਰਾ ਸਿਲਸਿਲਾ ਬਣਿਆ ਹੀ ਰਹਿੰਦਾ, ਪਰ ਹੁਣ ਪਿਛਲੇ 6 ਮਹੀਨਿਆਂ ਤੋਂ ਚੁੱਲ੍ਹਾ ਠੰਡਾ ਸੀ। ਇੱਕ ਸ਼ਾਮ ਮੇਰਾ ਲੰਗੋਟੀਆ ਯਾਰ ਦੁਨੀ ਚੰਦ ਦਿੱਲੀ ਆਇਆ। ਬਾਲ ਬੱਚੇਦਾਰ ਆਦਮੀ ਸੀ, ਸਰਕਾਰੀ ਨੌਕਰ ਤੇ ਖਾਣ ਪੀਣ ਵਾਲਾ ਬੰਦਾ ਸੀਗਾ। ਉਸਨੇ ਆਉਣ ਸਾਰ ਜੱਫੀ ਪਾਈ ਤੇ ਬੈਗ ਵਿੱਚੋਂ ਸ਼ਰਾਬ ਦੀ ਬੋਤਲ ਕੱਢ ਕੇ ਮੇਜ਼ ਉੱਤੇ ਰੱਖੀ। ਬੋਲਿਆ, ਇਹ ਗੁਨਾਹ ਕਰਨ ਦਾ ਮਜ਼ਾ ਸਿਰਫ ਤੇਰੇ ਨਾਲ ਹੀ ਆਉਂਦਾ ਏ। ਲਿਆ ਗਲਾਸ ਕੱਢ ਤੇ ਕੁਝ ਖਾਣ ਨੂੰ ਮੰਗਵਾ। ਮੈਂ ਜੇਬ ਵਿੱਚੋਂ ਪੈਸੇ ਕੱਢਣ ਲੱਗਾ ਤਾਂ ਉਸਨੇ ਮੇਰਾ ਹੱਥ ਫੜ ਕੇ ਆਖਿਆ, ਇਹ ਮੇਰੇ ਜ਼ਿੰਮੇ ਆ, ਤੇ 10 ਰੁਪਈਏ ਦਾ ਨੋਟ ਬਦੋ ਬਦੀ ਮੈਨੂੰ ਫੜਾ ਦਿੱਤਾ। ਮੈਂ ਉਸੇ ਵੇਲੇ ਜਾ ਕੇ ਨੁੱਕੜ ਦੀ ਦੁਕਾਨ ਤੋਂ ਮੱਛੀ ਤੇ ਕਲੇਜੀ ਲੈ ਆਇਆ ਸੀਗਾ। ਗੱਪਾਂ ਮਾਰਦੇ ਤੇ ਖਾਂਦਿਆਂ ਪੀਂਦਿਆਂ ਨੂੰ ਰਾਤ ਦੇ 10 ਵੱਜ ਗਏ ਸਨ। ਦੁਨੀ ਚੰਦ ਨੇ ਲੋਰ ਵਿੱਚ ਆ ਕੇ ਆਖਿਆ, ਸ਼ਾਦੀ ਹੋਇਆਂ 15 ਸਾਲ ਹੋ ਗਏ ਆ, ਭਲਾ ਤੂੰ ਦੱਸ, ਰੋਜ਼ ਦਾਲ ਖਾਂਦਾ ਖਾਂਦਾ ਬੰਦਾ ਅੱਕ ਨਹੀਂ ਜਾਂਦਾ ਗਾ? ਮੈਂ ਉਸ ਦੀਆਂ ਅੱਖਾਂ ਵਿੱਚ ਤਰਦੀ ਲਾਲਸਾ ਦੇਖ ਕੇ ਬੋਲਿਆ, ਸੁਣਿਆ ਵਿਆਹ ਕਰਵਾ ਕੇ ਬੰਦਾ ਸੰਤੁਸ਼ਟ ਹੋ ਜਾਂਦਾ ਹੈ। ਐਵੇਂ ਤੇਰਾ ਵਹਿਮ ਹੈ, ਦਿਲ ਵਿੱਚ ਧੁੱਕ ਧੁਖੀ ਲੱਗੀ ਰਹਿੰਦੀ ਏ, ਪਰ ਕਬੀਲਦਾਰੀ ਵਿੱਚ ਫਸ ਕੇ ਬੰਦਾ ਡਰਦਾ ਰਹਿੰਦਾ ਏ। ਤੈਨੂੰ ਮੌਜ ਹੈ। ਮੈਨੂੰ ਚੁੱਪ ਦੇਖ ਕੇ ਉਹ ਫਿਰ ਬੋਲਿਆ, ਲੈ ਇਹ ਗਲਾਸ ਖਤਮ ਕਰ, ਫਿਰ ਕਿਤੇ ਸੈਰ ਤਮਾਸ਼ੇ ਨੂੰ ਚੱਲੀਏ। ਕਿੱਥੇ? ਕਿਸੇ ਚੰਗੀ ਥਾਂ ਹੀ ਚੱਲਾਂਗੇ, ਇੱਥੇ ਲਾਹੌਰ ਵਾਲੀ ਗੱਲ ਤਾਂ ਨਹੀਂ ਗੀ। ਉਦੋਂ ਦੀ ਹੀਰਾ ਮੰਡੀ ਪਾਕਿਸਤਾਨ ਦੇ ਨਾਲ ਹੀ ਗਈ ਆ। ਦਿੱਲੀ ਦੇ ਕੋਠੇ ਵੀ ਫਸਾਦਾਂ ਪਿੱਛੋਂ ਸੁੰਜੇ ਹੋ ਗਏ ਆ, ਪਰ ਹੁਣ ਥੋੜ੍ਹੀ ਥੋੜ੍ਹੀ ਰੌਣਕ ਫੇਰ ਆਉਣ ਲੱਗੀ ਏ। ਚੱਲ ਤਿਆਰ ਹੋ। ਰੰਡੀ ਦੇ ਕੋਠੇ ਜਾਣ ਦਾ ਕਦੇ ਹਿਆਂ ਨਹੀਂ ਸੀ ਪਿਆ ਗਾ। ਇੱਥੇ ਜਾਣ ਲਈ ਆਦਮੀ ਨੂੰ ਹੁਸ਼ਿਆਰ ਤੇ ਖਿੰਡਿਆ ਹੋਇਆ ਹੋਣਾ ਚਾਹੀਦਾ ਹੈ, ਨਹੀਂ ਤਾਂ ਝੰਡ ਕਰਵਾ ਕੇ ਤੇ ਰੁਪਈਏ ਗਵਾ ਕੇ ਘਰ ਮੁੜਨਾ ਆਉਂਦਾ ਹੈ। ਹੁਣ ਦੁਨੀ ਚੰਦ ਮੇਰੇ ਨਾਲ ਸੀ ਤੇ ਸ਼ਰਾਬ ਦਾ ਅਧੀਆ ਅੰਦਰ ਸੀ, ਇਸ ਲਈ ਮੈਂ ਵੀ ਦਲੇਰ ਸਾਂ। ਨਾਲੇ ਇੱਕ ਨਵੇਂ ਤਜਰਬੇ ਦੀ ਭਾਵਨਾ ਦਿਲ ਵਿੱਚ ਜਾਗ ਉੱਠੀ ਸੀਗੀ। ਅਸਾਂ ਗਲਾਸ ਮੁਕਾਏ ਤੇ ਟੈਕਸੀ ਵਿੱਚ ਬੈਠ ਅਜਮੇਰੀ ਗੇਟ ਤੇ ਉਸ ਵਿੱਚ ਬਾਜ਼ਾਰ ਜਾ ਉਤਰੇ ਸਨ, ਜਿੱਥੇ ਦਿਨ ਵੇਲੇ ਮਾਲ ਨਾਲ ਲੱਦੇ ਟਰੱਕ ਤੇ ਠੇਲ੍ਹੇ ਫਸੇ ਖੜ੍ਹੇ ਹੁੰਦੇ ਹਨ ਤੇ ਰਾਤ ਵੇਲੇ ਕਲੀਆਂ ਵਾਲੇ ਕੁੜਤੇ ਪਾਈ ਤਮਾਸ਼ਬੀਨ ਤੇ ਦੱਲੇ ਘੁੰਮਦੇ ਰਹਿੰਦੇ ਹਨ। ਅਸੀਂ ਕਈ ਕੋਠਿਆਂ ਉੱਤੇ ਗਏ। ਮੈਨੂੰ ਤਾਂ ਕਈ ਸ਼ਮਕ ਪਰੀਆਂ ਚੰਗੀਆਂ ਲੱਗੀਆਂ, ਪਰ ਦੁਨੀ ਚੰਦ ਨੂੰ ਕੋਈ ਨਹੀਂ ਸੀ ਜੱਚਦੀ ਗੀ। ਹਰ ਕੋਠੇ ਦੀਆਂ ਪੌੜੀਆਂ ਇੱਕੋ ਤਰ੍ਹਾਂ ਦੀਆਂ ਸਨ, ਭੀੜੀਆਂ, ਗਿੱਲੀਆਂ, ਸਿੱਲ੍ਹੀਆਂ, ਹਨੇਰੀਆਂ। ਲੋਕ ਉਤਰਦੇ ਚੜ੍ਹਦੇ ਤੇ ਇੱਕ ਦੂਜੇ ਨਾਲ ਟਕਰਾ ਵੀ ਜਾਂਦੇ ਤਾਂ ਬਗੈਰ ਓਏ ਤੋਏ ਕੀਤਿਆਂ ਖਿਸਕਵੇਂ ਜਿਹੇ ਲੰਘ ਜਾਂਦੇ ਸਨ। ਇਹਨਾਂ ਪੌੜੀਆਂ ਵਿੱਚੋਂ ਕੱਥੇ, ਇਲਾਇਚੀ ਤੇ ਤੰਬਾਕੂ ਦੀ ਬੂ ਆਉਂਦੀ ਸੀਗੀ ਤੇ ਵਿੱਚ ਵਿੱਚ ਸ਼ਰਾਬ ਦਾ ਭੰਵਕਾ ਵੀ ਸੀਗਾ। ਮੇਰੀ ਬੇਸਬਰੀ ਦੇਖ ਕੇ ਦੁਨੀ ਚੰਦ ਨੇ ਆਖਿਆ, ਹੌਸਲਾ ਰੱਖ, ਕਿਸੇ ਚੰਗੀ ਥਾਂ ਬੈਠਾਂਗੇ। ਆਖਰ ਅਸੀਂ ਇੱਕ ਖਮੋਸ਼ ਜਿਹੇ ਸਾਫ਼ ਰੋਸ਼ਨ ਕੋਠੇ ਅੱਗੇ ਰੁਕੇ। ਅੰਦਰ ਫਰਸ਼ ਉੱਤੇ ਚਿੱਟੀਆਂ ਚਾਦਰਾਂ ਤੇ ਗਾਓ ਤਕੀਏ ਸਜੇ ਹੋਏ ਸਨ। ਵਿਚਕਾਰ ਇੱਕ ਭਰਵੇਂ ਸਰੀਰ ਵਾਲੀ ਸਾਂਵਲੇ ਰੰਗ ਦੀ ਔਰਤ ਬੈਠੀ ਸੀ। ਉਸ ਦੇ ਤੇਲੀਆ ਮੱਥੇ ਉੱਤੇ ਲਾਲ ਬਿੰਦੀ ਤੇ ਨੱਕ ਵਿੱਚ ਕੋਕਾ ਚਮਕ ਰਿਹਾ ਸੀਗਾ। ਸਾਨੂੰ ਦੇਖ ਉਸਨੇ ਆਪਣੀਆਂ ਮੋਟੀਆਂ ਕਾਲੀਆਂ ਅੱਖਾਂ ਉਤਾਂਹ ਚੱਕੀਆਂ। ਉਹ ਮੁਸਕਰਾਈ ਤੇ ਬੜੇ ਕਸਬੀ ਅੰਦਾਜ਼ ਨਾਲ ਬੋਲੀ, ਆਈਏ।
ਦੁਨੀ ਚੰਦ ਨੇ ਮੇਰੇ ਵੱਲ ਦੇਖਿਆ ਤੇ ਆਖਿਆ, ਇਹ ਠੀਕ ਹੈ। ਉਹ ਬੂਹੇ ਵਿੱਚ ਜੁੱਤੀ ਲਾਹ ਕੇ ਅੰਦਰ ਗਉ ਤਕੀਏ ਕੋਲ ਇੱਕ ਪਾਸੇ ਜਾ ਬੈਠਾ। ਮੈਂ ਵੀ ਮਗਰੇ ਮਗਰ ਉਸ ਦੇ ਕੋਲ ਜਾ ਬੈਠ ਗਿਆ। ਇੱਕ ਪਾਸੇ ਦੋ ਸਾਜ਼ਿੰਦੇ ਬੈਠੇ ਸਨ, ਸਾਰੰਗੀ ਤੇ ਤਬਲੇ ਵਾਲਾ। ਪਿੱਛੇ ਨਟਰਾਜ ਦੀ ਮੂਰਤੀ ਸੀਗੀ, ਜਿਸ ਅੱਗੇ ਧੂਫ ਜਲ ਰਹੀ ਸੀ। ਸਾਨੂੰ ਦੇਖ ਉਹ ਔਰਤ ਸਫੈਦ ਸਾੜੀ ਸੰਭਾਲਦੀ ਨਖਰੇ ਨਾਲ ਉੱਠੀ ਤੇ ਸਾਡੇ ਸਾਹਮਣੇ ਗੋਡੋਂ ਮੂਧੇ ਮਾਰ ਕੇ ਬੈਠ ਗਈ ਸੀਗੀ। ਉਹ ਬੋਲੀ, ਕੁਛ ਸੁਣੀਏਗਾ? ਉਸ ਦੇ ਉਚਾਰਨ ਵਿੱਚ ਦੱਖਣੀ ਭਾਸ਼ਾ ਦਾ ਲਹਿਜਾ ਸੀ ਤੇ ਸਰੀਰ ਮੋਟੀਆਂ ਮੂਰਤੀਆਂ ਵਾਂਗ ਨਿੱਘਰ। ਦੁਨੀ ਚੰਦ ਨੇ ਉੱਤਰ ਦਿੱਤਾ, ਕੁਝ ਪੀਨੇ ਕਾ ਪ੍ਰੋਗਰਾਮ ਬਣੇਗਾ? ਉਸ ਆਖਿਆ, ਜੈਸਾ ਆਪ ਚਾਹੇਂ। ਦੁਨੀ ਚੰਦ ਨੇ 10-10 ਦੇ ਤਿੰਨ ਨੋਟ ਕੱਢੇ ਤੇ ਸਾਰੰਗੀ ਵਾਲੇ ਮੀਏਂ ਨੂੰ ਫੜਾ ਦਿੱਤੇ ਸੀਗੇ। ਮੀਆਂ ਉੱਠ ਕੇ ਬਾਹਰ ਗਿਆ ਤੇ ਫਿਰ ਆਪਣੀ ਥਾਂ ਆ ਬੈਠਾ। ਕੁਝ ਹੀ ਮਿੰਟਾਂ ਪਿੱਛੋਂ ਇੱਕ ਛੋਕਰਾ ਵਿਸਕੀ ਦਾ ਅਧੀਆ, ਸੋਡੇ ਦੀਆਂ ਬੋਤਲਾਂ ਤੇ ਕਬਾਬ ਲੈ ਕੇ ਆ ਗਿਆ। ਮੈਨੂੰ ਦੁਨੀ ਚੰਦ ਦੇ ਇਸ ਤਰ੍ਹਾਂ ਪੈਸਾ ਲੁਟਾਉਣ ਉੱਤੇ ਗੁੱਸਾ ਆ ਰਿਹਾ ਸੀਗਾ। ਮੈਂ ਹਿਸਾਬ ਲਾਇਆ, ਸਾਰਾ ਮਾਲ 22.5 ਰੁਪਈਏ ਦਾ ਸੀਗਾ, ਬਾਕੀ ਦੇ ਪੈਸੇ ਹਜ਼ਮ। ਉਹ ਬੋਲੀ, ਕਿਆ ਸੁਣਾਊਂ? ਦੁਨੀ ਚੰਦ ਨੇ ਸ਼ਰਾਬ ਦੇ ਦੋ ਘੁੱਟ ਭਰੇ, ਉਸ ਦੇ ਪੱਟ ਉੱਤੇ ਧੱਫਾ ਮਾਰ ਕੇ ਆਖਿਆ, ਗਾਣਾ ਸ਼ਾਣਾ ਰਹਿਣ ਦੇ, ਸਿਰਫ ਬੈਠਾਂਗੇ ਹੀ। ਠਹਿਰੀਏ? ਹਾਂ, ਬੈਠਾਂਗੇ ਵੀ, ਦੁਨੀ ਚੰਦ ਨੇ ਖਿੜ ਕੇ ਆਖਿਆ ਸੀਗਾ। ਰੰਡੀਆਂ ਦੇ ਕੋਠੇ ਦੀ ਭਾਸ਼ਾ ਵਿੱਚ ਠਹਿਰਨ ਦਾ ਅਰਥ ਹੈ ਜਿਨਸੀ ਮਿਲਾਪ। ਉਹ ਸ਼ਰਾਬ ਪੀਂਦਾ ਰਿਹਾ ਤੇ ਊਟ ਪਟਾਂਗ ਗੱਲਾਂ ਮਾਰਦਾ ਰਿਹਾ। ਰੰਡੀ ਉਸ ਦੀਆਂ ਜੱਬਲੀਆਂ ਦਾ ਸੰਖੇਪ ਢੁਕਵਾਂ ਜਵਾਬ ਦਿੰਦੀ ਰਹੀ ਤੇ ਬੜੀ ਸੂਝ ਨਾਲ ਗੱਲਾਂ ਦੀ ਡਗਮਗਾਉਂਦੀ ਕਿਸ਼ਤੀ ਨੂੰ ਸਿੱਧੀ ਆਪਣੇ ਮੰਤਵ ਵੱਲ ਲੈ ਕੇ ਜਾ ਰਹੀ ਸੀਗੀ। ਜਦੋਂ ਉਹ ਕੁਝ ਹੋਰ ਪੈੱਗ ਚੜ੍ਹਾ ਚੁੱਕਾ ਤਾਂ ਬੋਲਿਆ, ਚੱਲ ਫਿਰ ਹੁਣ ਠਹਿਰ ਠੂਰ ਵੀ ਲਈਏ। ਉਹ ਉੱਠੀ ਤੇ ਨਾਲ ਦੇ ਨਿੱਕੇ ਕਮਰੇ ਵਿੱਚ ਚਲੀ ਗਈ ਤੇ ਦੁਨੀ ਚੰਦ ਉਸ ਦੇ ਪਿੱਛੇ ਪਿੱਛੇ। ਮੈਨੂੰ ਦੁਨੀ ਚੰਦ ਦੀ ਬੇਬਾਕੀ ਤੇ ਖੁੱਲ੍ਹੇ ਵਤੀਰੇ ਉੱਤੇ ਹੈਰਾਨੀ ਹੋ ਰਹੀ ਸੀਗੀ। 15 ਮਿੰਟਾਂ ਪਿੱਛੋਂ ਦੁਨੀ ਚੰਦ ਬਾਹਰ ਨਿਕਲਿਆ ਤਾਂ ਉਹ ਕੁਝ ਸੰਭਲਿਆ ਹੋਇਆ ਸੀਗਾ। ਉਸ ਦੇ ਚਿਹਰੇ ਉੱਤੇ ਸ਼ਾਂਤਮਈ ਢਿੱਲੀ ਮੁਸਕਰਾਹਟ ਸੀਗੀ। ਉਸ ਮੈਨੂੰ ਆਖਿਆ, ਤੂੰ ਜਾਣਾ ਏ? ਮੈਂ ਸ਼ਰਮ ਨਾਲ ਸੁੰਗੜਿਆ ਬੈਠਾ ਸਾਂ। ਨਹੀਂ, ਪੈਸਿਆਂ ਦੀ ਫਿਕਰ ਨਾ ਕਰ, ਮੈਂ ਆਖਿਆ। ਨਹੀਂ। ਅਸੀਂ ਦੋਵੇਂ ਚੱਲਣ ਲਈ ਤਿਆਰ ਹੋਏ ਤਾਂ ਉਹ ਬੋਲੀ, ਫਿਰ ਵੀ ਆਈਏਗਾ। ਬਸ ਕਿਸੀ ਸੇ ਪੂਛ ਲੈਨਾ ਕਮਲਾ ਮਦਰਾਸਨ ਕਾ ਨਾਮ, ਮੁਝੇ ਸਭ ਜਾਣਤੇ ਹੈ। ਅਸੀਂ ਪੌੜੀਆਂ ਉੱਤਰ ਆਏ। ਜਦੋਂ ਪੌੜੀਆਂ ਦੀ ਸਿੱਲ੍ਹੀ ਹਨੇਰੀ ਹਵਾੜ ਵਿੱਚੋਂ ਨਿਕਲ ਕੇ ਸੜਕ ਉੱਤੇ ਆਏ ਤਾਂ ਮੈਂ ਤਾਜ਼ਾ ਹਵਾ ਦੇ ਘੁੱਟ ਭਰੇ ਸੀਗੇ। ਇਸ ਸਾਰੀ ਬਕਵਾਸ ਉੱਤੇ ਮੈਨੂੰ ਘਿਰਣਾ ਜਿਹੀ ਆਈ ਸੀਗੀ, ਜਿੱਥੇ ਤੀਵੀਆਂ ਦਾ ਭਾਅ ਗਾਜਰਾਂ ਤੇ ਗੋਭੀ ਵਾਂਗ ਕੀਤਾ ਜਾਂਦਾ ਸੀਗਾ। ਭਾਅ ਦੇ ਖਿਆਲ ਨਾਲ ਹੀ ਮੇਰੇ ਅੰਦਰ ਇਹ ਸਵਾਲ ਉੱਠਿਆ ਕਿ ਦੁਨੀ ਚੰਦ ਨੇ ਉਸ ਨੂੰ ਕਿੰਨੇ ਪੈਸੇ ਦਿੱਤੇ ਹੋਣਗੇ। ਮੇਰੇ ਪੁੱਛਣ ਉੱਤੇ ਉਹ ਬੋਲਿਆ, 7 ਰੁਪਏ। ਮੈਂ 7 ਰੁਪਏ ਸੁਣ ਕੇ ਬੜਾ ਹੀ ਹੈਰਾਨ ਹੋਇਆ, ਕਿਉਂਕਿ ਉਸ ਨੇ ਟੈਕਸੀ, ਸ਼ਰਾਬ ਤੇ ਖਾਣ ਪੀਣ ਉੱਤੇ ਉਸ ਰਾਤ 50 ਰੁਪਏ ਖਰਚ ਦਿੱਤੇ ਹੋਣਗੇ। ਦੁਨੀ ਚੰਦ ਮੇਰੇ ਘਰ ਇੱਕ ਰਾਤ ਰਹਿ ਕੇ ਚਲਾ ਗਿਆ। ਤੀਜੇ ਦਿਨ ਸ਼ਾਮ ਵੇਲੇ ਮੈਂ ਆਪਣੇ ਕਮਰੇ ਵਿੱਚ ਇਕੱਲਾ ਬੈਠਾ ਸਾਂ। ਸਾਰਾ ਦਿਨ ਹਲਕੀ ਫੁਲਕੀ ਜਿਹੀ ਬਾਰਿਸ਼ ਹੁੰਦੀ ਰਹੀ ਸੀਗੀ। ਮੈਂ ਕਿਤੇ ਬਾਹਰ ਨਹੀਂ ਸਾਂ ਜਾ ਸਕਿਆਗਾ। ਫਿਜ਼ਾ ਵਿੱਚ ਇੱਕ ਬਾਸੀ ਬੇਦਿਲੀ ਜਿਹੀ ਸੀਗੀ, ਜੋ ਮੇਰੇ ਮਨ ਉੱਤੇ ਭਾਰੂ ਸੀਗੀ। ਇੱਕਦਮ ਕਮਲਾ ਮਦਰਾਸਨ ਦਾ ਖਿਆਲ ਆਇਆ। ਉਸ ਦੇ ਕਮਰੇ ਦੇ ਚਮਕਦਾਰ ਮਾਹੌਲ ਦਾ ਤੇ ਉਸ ਦੀ ਨਮਕੀਨ ਨਿੱਘੀ ਸ਼ਖ਼ਸੀਅਤ ਦਾ। ਮੈਂ ਬਿਨਾਂ ਸੋਚੇ ਆਪਣੇ ਕਮਰੇ ਵਿੱਚੋਂ ਬਾਹਰ ਨਿਕਲਿਆ, ਟੈਕਸੀ ਫੜੀ ਤੇ ਸਿੱਧਾ ਉਸ ਦੀਆਂ ਪੌੜੀਆਂ ਅੱਗੇ ਜਾ ਉਤਰਿਆ। ਟੈਕਸੀ ਦਾ ਕਿਰਾਇਆ ਦੇ ਕੇ ਮੇਰੇ ਕੋਲ 9 ਰੁਪਏ ਬਚੇ ਸਨ। ਪੌੜੀਆਂ ਚੜ੍ਹ ਕੇ ਮੈਂ ਉਸ ਦੇ ਕੋਠੇ ਉੱਤੇ ਪੁੱਜਾ ਤਾਂ ਮਹਿਫ਼ਲ ਗਰਮ ਸੀਗੀ। ਕਮਲਾ ਗਾ ਰਹੀ ਸੀ। ਗਾਉਂਦਿਆਂ ਉਸ ਨੇ ਮੇਰੇ ਵੱਲ ਦੇਖਿਆ ਤੇ ਅੱਖ ਦੇ ਹਲਕੇ ਸਾਵਲੇ ਇਸ਼ਾਰੇ ਨਾਲ ਮੈਨੂੰ ਜੀ ਆਇਆਂ ਨੂੰ ਆਖਿਆ। ਮੈਂ ਇੱਕ ਗਊ ਤਕੀਏ ਉੱਤੇ ਕੂਹਣੀ ਰੱਖ ਕੇ ਮਹਿਫ਼ਲ ਵਿੱਚ ਬੈਠ ਗਿਆ। 8-10 ਬੰਦਿਆਂ ਦਾ ਟੋਲਾ ਬੈਠਾ ਵਾਹ-ਵਾਹ ਕਰ ਰਿਹਾ ਸੀ। ਵਿੱਚ-ਵਿੱਚ ਕੋਈ ਮਨਚਲਾ ਰੁਪਈਏ ਦਾ ਨੋਟ ਕੱਢ ਕੇ ਉਸ ਨੂੰ ਫੜਾਉਂਦਾ। ਇਹ ਟੋਲਾ ਕਿਸੇ ਬਰਾਤ ਵਿੱਚ ਦਿੱਲੀ ਆਇਆ ਹੋਇਆ ਸੀਗਾ। ਦਿਨ ਵੇਲੇ ਕੁਤਬ ਦੀ ਲਾਠ ਤੇ ਗਾਂਧੀ ਜੀ ਦੀ ਸਮਾਧੀ ਦੇ ਦਰਸ਼ਨ ਕਰਕੇ ਸ਼ਾਮ ਨੂੰ ਸ਼ਰਾਬ ਪੀ ਕੇ ਰੰਡੀ ਦੇ ਕੋਠੇ ਆ ਚੜ੍ਹਿਆ ਸੀ। ਇੱਕ ਘੰਟਾ ਉਹ ਝੂਮ-ਝੂਮ ਕੇ ਫ਼ਿਲਮੀ ਗਾਣੇ ਸੁਣਦੇ ਰਹੇ ਤੇ ਕਮਲਾ ਦੇ ਨਖਰੇ ਉੱਤੇ ਰੁਪਈਏ ਕੁਰਬਾਨ ਕਰਦੇ ਰਹੇ। ਮੈਂ ਇੱਕ ਪਾਸੇ ਬੈਠਾ ਇਹ ਮੰਜ਼ਰ ਦੇਖਦਾ ਰਿਹਾ ਸੀਗਾ। ਵਾਰ-ਵਾਰ ਜੇਬ ਵਿੱਚ ਹੱਥ ਪਾ ਕੇ 9 ਰੁਪਈਏ ਦੇ ਨੋਟ ਗਿਣ ਲੈਂਦਾ ਤੇ ਸੋਚਦਾ ਕਿ ਇਹਨਾਂ ਵਿੱਚੋਂ 7 ਰੁਪਈਏ ਕਮਲਾ ਨੂੰ ਦੇ ਤੇ 2 ਰੁਪਈਏ ਘਰ ਪਹੁੰਚਣ ਤੇ ਸਵੇਰ ਦੇ ਨਾਸ਼ਤੇ ਲਈ ਰੱਖਾਂਗਾ। ਆਖਰ ਬਰਾਤੀਆਂ ਦਾ ਟੋਲਾ ਉੱਠ ਕੇ ਚਲਾ ਗਿਆ। ਉਹ ਸ਼ਾਇਦ ਸਾਰੇ ਇੱਕ ਦੂਜੇ ਦੇ ਸਾਹਮਣੇ ਕਾਣੇ ਨਹੀਂ ਸਨ ਹੋਣਾ ਚਾਹੁੰਦੇ। ਮੈਂ ਇਕੱਲਾ ਰਹਿ ਗਿਆ। ਕਮਲਾ ਨੇ ਗਾਣਾ ਖ਼ਤਮ ਕਰ ਦਿੱਤਾ ਸੀ। ਮੀਏਂ ਨੇ ਸਾਰੇ ਨੋਟ ਸਾਂਭ ਕੇ ਸਾਰੰਗੀ ਦੇ ਢਿੱਡ ਵਿੱਚ ਪਾ ਦਿੱਤੇ ਸਨ। ਉਹ ਬੋਲੀ, "ਤੁਸੀਂ ਨਹੀਂ ਉਸ ਦਿਨ ਠਹਿਰੇ ਗੇ, ਅੱਜ ਇਸੇ ਲਈ ਆਇਆ ਹਾਂ।" ਇਹ ਆਖ ਸਾਰੇ ਮੇਰੇ ਅੰਦਰ ਵਾਸ਼ਨਾ ਦੀ ਤੇਜ਼ ਲਹਿਰ ਦੌੜ ਗਈ। ਉਹ ਮੈਨੂੰ ਨਾਲ ਦੇ ਨਿੱਕੇ ਕਮਰੇ ਵਿੱਚ ਲੈ ਗਈ ਤੇ ਮੈਂ ਉਸ ਦੀ ਤਲੀ ਉੱਤੇ 7 ਰੁਪਏ ਰੱਖ ਦਿੱਤੇ। ਉਸ ਨੇ ਸ਼ੁਕਰੀਆ ਆਖ ਇਹਨਾਂ ਨੂੰ ਸਾੜ੍ਹੀ ਦੇ ਲੜ ਨਾਲ ਬੰਨ੍ਹ ਲਿਆ ਸੀਗਾ। ਕਮਰਾ ਸਾਫ਼ ਸੁਥਰਾ ਸੀ ਤੇ ਨਰਮ ਬਿਸਤਰੇ ਉੱਤੇ ਹੱਥ ਦੀ ਕੱਢੀ ਚਾਦਰ ਵਿਛੀ ਹੋਈ ਸੀਗੀ। ਆਲੇ ਵਿੱਚ ਲਕਸ਼ਮੀ ਦੀ ਮੂਰਤੀ ਤੇ ਨਿੱਕਾ ਜਿਹਾ ਝੂੰਗੜਾ ਪਿਆ ਸੀਗਾ, ਜਿਸ ਵਿੱਚ ਘਿਓ ਦੀ ਜੋਤ ਜਗ ਰਹੀ ਸੀ। ਦੀਵੇ ਦੀ ਲਾਟ ਨਾਲ ਆਲੇ ਦੀ ਨਿੱਕੀ ਮਿਹਰਾਬ ਤੇ ਇਸ ਉਤਲੀ ਕੰਧ ਕਾਲੀ ਹੋ ਗਈ ਸੀਗੀ। ਜੋ ਕੁਝ ਮੈਂ ਆਮ ਰੰਡੀ ਦੇ ਘਰ ਬਾਰੇ ਸੁਣਿਆ ਸੀਗਾ, ਇਹ ਕਮਰਾ ਉਸ ਨਾਲੋਂ ਕਿਤੇ ਸ਼ੁੱਧ ਸੀਗਾ। ਇੱਥੇ ਤਾਂ ਨਾ ਮੈਲਾ ਚਿੱਕੜ ਬਿਸਤਰ ਸੀਗਾ, ਨਾ ਮੁਸ਼ਕ ਵਾਲੇ ਸਰ੍ਹਾਣੇ, ਨਾ ਫਰਸ਼ ਉੱਤੇ ਸਿਗਰਟਾਂ ਦੇ ਟੋਟੇ। ਮੇਰੇ ਚਿਹਰੇ ਤੋਂ ਘਬਰਾਹਟ ਭਾਂਪ ਕੇ ਬੋਲੀ, "ਫਿਕਰ ਨਾ ਕਰੋ, ਇੱਥੇ ਕੋਈ ਨਹੀਂ ਆਉਂਦਾ ਗਾ। ਮੇਰਾ ਕੰਮ ਇਹਨਾਂ ਪੰਜਾਬਣਾਂ ਵਰਗਾ ਨਹੀਂ ਗਾ ਜੋ ਪੈਸੇ ਬਟੋਰਨ ਲੱਗੀਆਂ ਹੋਈਆਂ ਹਨ। ਇਹ ਚੁਬਾਰਾ ਮੈਂ ਪਗੜੀ ਉੱਤੇ ਲਿਆ ਹੈ। ਮੈਂ ਪੂਰੀ ਮਾਲਕ ਹਾਂ। ਮੈਂ ਕਿਸੇ ਨੂੰ ਦਲਾਲੀ ਨਹੀਂ ਦਿੰਦੀ ਗੀ, ਨਾ ਇਹਨਾਂ ਪੰਜਾਬਣਾਂ ਵਾਂਗ ਮੰਜੀ ਤੇ ਚੌਕੀਦਾਰ ਦੇ ਪੈਸੇ ਵੱਖਰੇ ਵਸੂਲ ਕਰਦੀ ਹਾਂ। ਇਹਨਾਂ ਨੇ ਧੰਦੇ ਦੀ ਇੱਜ਼ਤ ਵਿਗਾੜ ਦਿੱਤੀ ਹੈ। ਤੁਸੀਂ ਕੋਟ ਲਾਹ ਕੇ ਆਰਾਮ ਨਾਲ ਬੈਠੋ, ਮੈਨੂੰ ਕੋਈ ਜਲਦੀ ਨਹੀਂ ਗੀ। ਗਾਹਕ ਦਾ ਦਿਲ ਖੁਸ਼ ਹੋਣਾ ਚਾਹੀਦਾ ਹੈ, ਇਹ ਸਾਡਾ ਧਰਮ ਹੈ।" ਉਹ ਬੜੇ ਠਰਮੇ ਨਾਲ ਇਹ ਗੱਲਾਂ ਕਰ ਰਹੀ ਸੀਗੀ। ਉਸ ਦੇ ਪੇਸ਼ੇਵਰਾਨਾ ਅੰਦਾਜ਼ ਵਿੱਚ ਨਫਾਸਤ ਸੀਗੀ, ਜਿਵੇਂ ਕੋਈ ਮਹਿੰਦੀ ਰੰਗੇ ਹੱਥਾਂ ਨਾਲ ਗੋਹਾ ਹੂੰਝ ਰਹੀ ਹੋਵੇ। ਉਸ ਰਾਤ ਮੈਂ ਕਮਲਾ ਕੋਲ 2 ਘੰਟੇ ਠਹਿਰਿਆ। ਜਦੋਂ ਘਰ ਮੁੜਿਆ ਤਾਂ ਮਨ ਵਿੱਚ ਬਹੁਤ ਸਾਰੇ ਤਾਰੇ ਆਪਸ ਵਿੱਚ ਟਕਰਾਉਂਦੇ ਹੋਏ ਘੁੰਮ ਰਹੇ ਸਨ। ਕਮਲਾ ਮਦਰਾਸਣ ਕੋਲ ਮੈਂ ਹਫ਼ਤੇ ਵਿੱਚ 2 ਵਾਰ, 3 ਵਾਰ ਜਾਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਮੈਂ ਮਾਮੂਲ ਅਨੁਸਾਰ ਜਦ ਉੱਥੇ ਪੁੱਜਾ, ਕਮਲਾ ਬੈਠੀ ਇੱਕ ਮਾਰੜੂ ਜਿਹੇ ਸੇਠ ਨਾਲ ਗੱਲ ਕਰ ਰਹੀ ਸੀ। ਸੇਠ ਨੇ ਬਰੀਕ ਮਲਮਲ ਦੀ ਲਾਂਗੜ ਵਾਲੀ ਧੋਤੀ ਤੇ ਸੋਨੇ ਦੀ ਜ਼ੰਜੀਰੀ ਵਾਲੀ ਰੇਸ਼ਮੀ ਕੁੜਤੀ ਪਾਈ ਹੋਈ ਸੀਗੀ। ਕਾਲੀ ਮਖਮਲ ਦੀ ਕਿਸ਼ਤੀ ਟੋਪੀ ਨੂੰ ਉਸ ਆਪਣੇ ਗੋਡੇ ਕੋਲ ਫਰਸ਼ ਉੱਤੇ ਰੱਖਿਆ ਹੋਇਆ ਸੀਗਾ।
ਉਸ ਦੇ ਸੱਜੇ ਪੈਰ ਦੇ ਅੰਗੂਠੇ ਵਿੱਚ ਨਵੇਂ ਨੋਟਾਂ ਦੀ ਗੱਠੀ ਸੀਗੀ। ਕਦੇ-ਕਦੇ ਉਹ ਲੋਰ ਵਿੱਚ ਆ ਕੇ ਕਮਲਾ ਦੀ ਝੋਲੀ ਵਿਚਕਾਰਲੇ ਡੂੰਘ ਵਿੱਚ ਨੋਟ ਫਸਾ ਦਿੰਦਾ ਤੇ ਫਿਰ ਪਾਨ ਖਾਧੇ ਦੰਦ ਦਿਖਾ ਕੇ ਤੇ ਅੱਖਾਂ ਝਪਕ ਕੇ ਹੱਸਦਾ ਸੀਗਾ। ਕਮਲਾ ਦੀਆਂ ਅੱਖਾਂ ਵਿੱਚ ਚੰਚਲ ਮਕਾਰੀ ਤੇ ਪਿਆਰ ਦਾ ਜਲਵਾ ਸੀਗਾ। ਮੁਸਕਰਾਹਟ ਵਿੱਚ ਉਹੀ ਰਸ ਤੇ ਗਦਰ ਸਰੀਰ ਵਿੱਚ ਉਹੀ ਨਮਕੀਨੀ ਸੀਗੀ ਜਿਸ ਤੋਂ ਮੈਂ ਜਾਣੂ ਸਾਂ। ਮੇਰੇ ਸਾਹਮਣੇ ਬਿਨਾਂ ਕਿਸੇ ਝਿਜਕ ਜਾਂ ਰੱਖ ਰਖਾਅ ਤੋਂ ਉਹ ਸੇਠ ਨਾਲ ਪ੍ਰੇਮ ਲੀਲਾ ਰਚਾ ਰਹੀ ਸੀ। ਮੈਂ ਕਿਸੇ ਵੱਡੇ ਹਲਵਾਈ ਦੀ ਦੁਕਾਨ ਉੱਤੇ, ਜੋ ਪਕਵਾਨਾਂ ਨਾਲ ਭਰੇ ਥਾਲ ਕਿਸੇ ਗਾਹਕ ਨੂੰ ਦੇ ਰਿਹਾ ਹੋਵੇ, ਛਟਾਂਕ ਬਰਫ਼ੀ ਲੈਣ ਲਈ ਉਡੀਕ ਵਿੱਚ ਖੜ੍ਹਾ ਸਾਂ। ਇਤਨੇ ਵਿੱਚ ਕੁਝ ਰੌਲਾ ਪੈ ਗਿਆ। ਪੌੜੀਆਂ ਵਿੱਚ ਉਤਰਨ ਚੜ੍ਹਨ ਦੀ ਦਗੜ-ਦਗੜ ਹੋਈ। ਤਖਤੇ ਖੜਕਾਉਣ ਦਾ ਸ਼ੋਰ ਉੱਠਿਆ ਤੇ ਫਿਰ ਇੱਕਦਮ ਖਾਮੋਸ਼ੀ ਛਾ ਗਈ। ਇਸ ਰੌਲੇ ਦੇ ਜ਼ਕਾ-ਜ਼ਕ ਦੱਬਣ ਨਾਲ ਹੀ ਹੇਠਲੀ ਮੰਜ਼ਲ ਤੋਂ ਆਵਾਜ਼ ਆਈ ਸੁਣਾਈ ਦਿੱਤੀ, ਪੁਲਿਸ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੇਠ ਨੇ ਝੱਟ ਟੋਪੀ ਸਿਰ ਉੱਤੇ ਰੱਖੀ, ਨੋਟਾਂ ਦੀ ਗੱਠੀ ਧੋਤੀ ਦੀ ਆਂਟੀ ਵਿੱਚ ਅੜੋਂਗੀ ਤੇ ਉੱਠ ਖੜੋਤਾ ਹੋਇਆ। ਬੂਹੇ ਵੱਲ ਲਪਕਿਆ ਤੇ ਕਾਲੇ ਪੰਪ ਪੈਰੀਂ ਪਾ ਕੇ ਤਿੱਤਰ ਹੋ ਗਿਆ। ਮੈਂ ਉੱਠਣ ਲੱਗਾ ਤਾਂ ਕਮਲਾ ਬੂਹੇ ਵੱਲ ਟੇਢੀ ਝਾਤ ਮਾਰ ਕੇ ਬੋਲੀ, ਇਸ ਸਾਲੇ ਨੂੰ ਜਾਣ ਦੇ, 4 ਘੰਟੇ ਦਾ ਬੈਠਾ ਸੀਗਾ, ਜਿਤਨੇ ਪੈਸੇ ਦੇਣੇ ਸਨ ਦੇ ਚੁੱਕਾ ਸੀਗਾ, ਤੁਸੀਂ ਬੈਠੋ, ਇੱਥੇ ਪੁਲਿਸ ਨਹੀਂ ਆਵੇਗੀ। ਹੇਠਲੀਆਂ ਕੁੜੀਆਂ ਕਈ ਵਾਰ ਕਿਸੇ ਗਾਹਕ ਨਾਲ ਲਫੜਾ ਕਰ ਬੈਠਦੀਆਂ ਹਨ ਤੇ ਉਸ ਨੂੰ ਨਸਾਉਣ ਲਈ ਪੁਲਿਸ ਦਾ ਡਰਾਮਾ ਰਚ ਦਿੰਦੀਆਂ ਹਨ। ਮੇਰਾ ਡਰ ਜਾਂਦਾ ਰਿਹਾ। ਥੋੜ੍ਹੇ ਚਿਰ ਪਿੱਛੋਂ ਹੇਠਾਂ ਫਿਰ ਗਾਉਣ ਤੇ ਘੁੰਗਰੂਆਂ ਦੀ ਛਣਕਾਰ ਸੁਣਾਈ ਦੇਣ ਲੱਗੀ। ਕਮਲਾ ਬੋਲੀ, ਚਲੋ ਅੰਦਰ ਚੱਲੀਏ, ਗੱਲਾਂ ਕਰਾਂਗੇ, ਬੈਠਦੇ ਹਾਂ। ਉਸ ਨੇ ਇਸ਼ਾਰੇ ਨਾਲ ਸਾਜ਼ਿੰਦਿਆਂ ਨੂੰ ਛੁੱਟੀ ਕਰ ਦਿੱਤੀ। ਉਸ ਰਾਤ ਮੈਂ ਸਵੇਰ ਤੀਕ ਉਸ ਕੋਲ ਰਿਹਾ। ਜਦ ਮੈਂ ਉਸ ਨੂੰ ਰੁਪਈਏ ਦੇਣ ਲੱਗਾ ਤਾਂ ਉਸ ਆਖਿਆ, ਇਹਨਾਂ ਨੂੰ ਰੱਖੋ, ਫਿਰ ਕਦੇ ਲੈ ਲਵਾਂਗੀ, ਅੱਜ ਤੁਸੀਂ ਮੇਰੇ ਮਹਿਮਾਨ ਹੋ। ਉਹ ਬਿਸਤਰੇ ਵਿੱਚ ਪਈ ਚਿਰ ਰਾਤ ਤੀਕ ਗੱਲਾਂ ਕਰਦੀ ਰਹੀ। ਉਸ ਦਾ ਸਾਂਵਲਾ ਜਿਸਮ ਰਾਤ ਦੇ ਹਨੇਰੇ ਵਿੱਚ ਇੱਕ ਮਿੱਕ ਹੋ ਗਿਆ ਸੀਗਾ। ਉਹ ਘਰੇਲੂ ਔਰਤ ਵਾਂਗ ਗੱਲਾਂ ਕਰਕੇ ਮੈਨੂੰ ਫੁਸਲਾ ਰਹੀ ਸੀਗੀ। ਮੈਂ ਸੋਚਿਆ, ਮੈਂ ਕਿੱਥੋਂ ਦਾ ਰਈਸ ਹਾਂ ਤੇ ਮੇਰੇ ਕੋਲੋਂ ਇਸ ਨੇ ਕੀ ਲੈਣਾ ਹੈ। ਉਹ ਆਖ ਰਹੀ ਸੀਗੀ, ਮਦਰਾਸ ਵਿੱਚ ਮੈਂ 2-3 ਫਿਲਮਾਂ ਵਿੱਚ ਐਕਟਰਾਂ ਦਾ ਪਾਰਟ ਕੀਤਾ ਸੀਗਾ। ਉੱਥੇ ਮੇਰਾ ਇੱਕ ਮਰਾਠੇ ਨਾਲ ਇਸ਼ਕ ਹੋ ਗਿਆ ਜੋ ਮੈਨੂੰ ਬੰਬਈ ਲੈ ਆਇਆ ਸੀਗਾ। ਅਸੀਂ ਦਾਦਰ ਰਹਿੰਦੇ ਸਾਂ। ਇੱਥੇ ਫਿਲਮਾਂ ਦੇ ਕਈ ਸਟੂਡੀਓ ਹਨ। ਕੰਮ ਚੋਖਾ ਸੀਗਾ। ਜਦੋਂ ਮੇਰੀ ਬੱਚੀ ਹੋਣ ਵਾਲੀ ਸੀ ਤਾਂ ਫਿਲਮਾਂ ਵਿੱਚੋਂ ਮੈਨੂੰ ਕੰਮ ਮਿਲਣਾ ਬੰਦ ਹੋ ਗਿਆ। ਉਹ ਸ਼ਰਾਬ ਪੀ ਕੇ ਮੈਨੂੰ ਕੁੱਟਦਾ। ਇੱਕ ਦਿਨ ਮੈਂ ਉਸ ਨੂੰ ਛੱਡ ਕੇ ਦਿੱਲੀ ਆ ਗਈ। ਇੱਥੇ ਆ ਕੇ ਇਹ ਕੋਠਾ ਲੈ ਲਿਆ ਸੀਗਾ। ਥੋੜ੍ਹੇ ਚਿਰ ਪਿੱਛੋਂ ਹੀ ਮੇਰੀ ਬੱਚੀ ਪੈਦਾ ਹੋਈ ਸੀਗੀ। ਰਸੋਈ ਵਾਲੇ ਕਮਰੇ ਵਿੱਚ ਉਸਦਾ ਪੰਘੂੜਾ ਹੈ। ਬਹੁਤ ਹੀ ਪਿਆਰੀ ਬੱਚੀ ਹੈ। ਜਦੋਂ ਗਾਹਕਾਂ ਨੂੰ ਭੁਗਤਾਉਂਦੀ ਹਾਂ, ਉਹ ਸੁੱਤੀ ਹੁੰਦੀ ਹੈ। ਤੁਸੀਂ ਕੀ ਸੋਚ ਰਹੇ ਹੋ? ਕੁਝ ਵੀ ਨਹੀਂ, ਉਹ ਉਸੇ ਲੋਰ ਵਿੱਚ ਬੋਲਦੀ ਰਹੀ। 2 ਸਾਲ ਮੈਂ ਇਹ ਧੰਦਾ ਹੋਰ ਕਰਾਂਗੀ, ਫਿਰ ਮੇਰੀ ਬੱਚੀ 3 ਸਾਲ ਦੀ ਹੋ ਜਾਵੇਗੀ ਤੇ ਮੈਂ ਇਹ ਕੋਠਾ ਛੱਡ ਦਿਆਂਗੀ। 3 ਸਾਲ ਦੇ ਬੱਚੇ ਨੂੰ ਆਪਣੇ ਆਲੇ ਦੁਆਲੇ ਦਾ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ। ਮੈਂ ਨਹੀਂ ਚਾਹੁੰਦੀ ਮੇਰੀ ਬੱਚੀ ਉੱਤੇ ਇਸ ਦਾ ਕੋਈ ਅਸਰ ਪਵੇ। ਮੈਂ ਉਸ ਦੀ ਪੜ੍ਹਾਈ ਲਈ ਰੁਪਈਏ ਅਲੱਗਾ ਰੱਖ ਛੱਡੇ ਹਨ। ਮੇਰੇ ਕੋਲ ਕਾਫੀ ਪੈਸਾ ਹੈ। ਜਦੋਂ ਵੀ ਮੈਂ ਮਰਦ ਜਾਤ ਨਾਲ ਪਿਆਰ ਕੀਤਾ, ਉਹ ਮੈਨੂੰ ਧੋਖਾ ਦਿੱਤਾ ਹੀ ਆ। ਪਰ ਕਿਸੇ ਉੱਤੇ ਵਿਸ਼ਵਾਸ ਕੀਤੇ ਬਿਨਾਂ ਗੁਜ਼ਾਰਾ ਵੀ ਨਹੀਂ ਗਾ। ਮਨੁੱਖ ਪੱਥਰ ਦੀ ਮੂਰਤੀ ਵਿੱਚ ਵਿਸ਼ਵਾਸ ਰੱਖ ਕੇ ਜੀਵਨ ਬਿਤਾਉਣਾ ਚਾਹੁੰਦਾ ਹੈ, ਕਿਉਂਕਿ ਪੱਥਰ ਧੋਖਾ ਨਹੀਂ ਦੇ ਸਕਦਾ ਗਾ। ਉਹ ਚੁੱਪ ਹੋ ਗਈ। ਹਨੇਰੇ ਵਿੱਚ ਮੈਨੂੰ ਉਸ ਦਾ ਸਾਂਵਲਾ ਗਰਮ ਸਾਹ ਮਹਿਸੂਸ ਹੋਇਆ, ਜਿਸ ਵਿੱਚ ਤਜਰਬੇ ਦੀ ਕੁੜੱਤਣ ਤੇ ਇਸਤਰੀ ਦੇ ਪੰਘਰੇ ਜਜ਼ਬਾਤ ਦੀ ਲਰਜ਼ਿਸ਼ ਸੀਗੀ।
ਸਵੇਰੇ 5 ਵਜੇ ਜਦ ਮੈਂ ਤੁਰਨ ਲੱਗਾ ਤਾਂ ਉਸ ਨੇ ਮੇਰਾ ਕੋਟ ਫੜਾਉਂਦਿਆਂ ਆਖਿਆ, ਆਓ ਤੁਹਾਨੂੰ ਆਪਣੀ ਬੱਚੀ ਦਿਖਾਵਾਂ। ਨਾਲ ਦੇ ਨਿੱਕੇ ਕਮਰੇ ਵਿੱਚ ਪਏ, ਜਿੱਥੇ ਨੀਲੇ ਲਾਟੂ ਦੀ ਮੱਧਮ ਰੋਸ਼ਨੀ ਵਿੱਚ ਬੱਚੀ ਸੁੱਤੀ ਪਈ ਸੀ, ਮੈਂ ਝੁਕ ਕੇ ਬੱਚੀ ਨੂੰ ਦੇਖਿਆ। ਕਮਲਾ ਮੇਰੀ ਓਟ ਪਿੱਛੇ ਖੜ੍ਹੀ ਸੀਗੀ। ਅੱਖ ਬਚਾ ਕੇ ਮੈਂ 7 ਰੁਪਈਏ ਬੱਚੀ ਦੇ ਸਰ੍ਹਾਣੇ ਹੇਠ ਰੱਖ ਦਿੱਤੇ ਤੇ ਉਸ ਦਾ ਮੱਥਾ ਚੁੰਮ ਕੇ ਬੋਲਿਆ, ਵਾਕਈ ਬਹੁਤ ਪਿਆਰੀ ਹੈ। ਅਗਲੀ ਰਾਤ ਜਦ ਮੈਂ ਕਮਲਾ ਕੋਲ ਗਿਆ ਤਾਂ ਉਹ ਮੇਰੇ ਨਾਲ ਲੜ ਪਈ ਸੀਗੀ। ਬੋਲੀ, ਤੂੰ ਬੱਚੀ ਨੂੰ ਰੁਪਈਏ ਦੇ ਕੇ ਪਾਪ ਕੀਤਾ। ਮੈਂ ਤੈਨੂੰ ਗਾਹਕ ਸਮਝ ਕੇ ਉਸ ਕੋਲ ਨਹੀਂ ਸਾਂ ਲੈ ਕੇ ਗਈ। ਜੇ ਕੁਝ ਦੇਣਾ ਹੀ ਸੀ ਤਾਂ ਕੋਈ ਖਿਡੌਣਾ ਦਿੰਦਾ ਜਾਂ 1 ਰੁਪਈਆ, ਪਰ ਤੂੰ ਉਹੀ 7 ਰੁਪਈਏ ਉਸ ਨੂੰ ਦੇ ਦਿੱਤੇ ਜੋ ਰਾਤ ਠਹਿਰਨ ਲਈ ਮੈਨੂੰ ਦੇਣੇ ਸਨ। ਤੈਨੂੰ ਸ਼ਰਮ ਨਾ ਆਈ? ਉਸ ਨੇ ਸਾਰੇ ਹੀ ਨੋਟ ਮੁੱਠੀ ਵਿੱਚ ਮਰੋੜ ਕੇ ਮੇਰੇ ਵੱਲ ਵਗਾਹ ਮਾਰੇ ਤੇ ਰੋਣ ਲੱਗ ਪਈ। ਮੈਨੂੰ ਬਹੁਤ ਨਮੋਸ਼ੀ ਹੋਈ। ਰੁਪਈਏ ਜੇਬ ਵਿੱਚ ਪਾ ਲਏ ਤੇ ਉਸ ਤੋਂ ਮੁਆਫ਼ੀ ਮੰਗੀ। ਇਸ ਪਿੱਛੋਂ ਕਮਲਾ ਦਾ ਘਰ ਮੇਰੇ ਲਈ ਹਰ ਸਮੇਂ ਖੁੱਲ੍ਹਾ ਸੀਗਾ। ਕਈ ਵਾਰ ਮੈਂ ਦਿਨ ਵੇਲੇ ਵੀ ਜਾ ਵੜਦਾ। ਉਹ ਚਾਅ ਨਾਲ ਸਾਗ ਗੋਸ਼ਤ ਬਣਾਉਂਦੀ ਤੇ ਮੇਰੀ ਸੇਵਾ ਕਰਦੀ। ਕਈ ਵਾਰ ਮੇਰੇ ਰੁਮਾਲ ਤੇ ਜੁਰਾਬਾਂ ਵੀ ਧੋ ਦਿੰਦੀ। ਮੈਂ ਬੱਚੀ ਨੂੰ ਚੁੱਕ ਕੇ ਪਿਆਰ ਕਰਦਾ। ਇੱਕ ਦੋ ਵਾਰ ਦਿਲ ਵਿੱਚ ਇਹ ਵੀ ਆਈ ਕਿ ਇਸ ਨੂੰ ਆਪਣੇ ਘਰ ਵਸਾ ਲਵਾਂ, ਪਰ ਹਿਆਂ ਨਹੀਂ ਸੀ ਪੈਂਦਾ ਗਾ। ਅਕਸਰ ਰਾਤ ਦੇ 11 ਵਜੇ ਮੈਂ ਉਸ ਕੋਲ ਜਾਂਦਾ। ਉਦੋਂ ਤੀਕ ਉਹ ਆਪਣੇ ਧੰਦੇ ਤੋਂ ਵਿਹਲੀ ਹੋ ਚੁੱਕੀ ਹੁੰਦੀ। ਕਈ ਵਾਰ ਉਸ ਦੇ ਹੱਥਾਂ ਦਾ ਪੱਕਿਆ ਸਾਗ ਗੋਸ਼ਤ ਖਾਂਦਿਆਂ ਮੈਂ ਇਹ ਸੋਚਦਾ ਕਿ ਜਿਵੇਂ ਮੈਂ ਉਸ ਦੀ ਹਰਾਮ ਦੀ ਕਮਾਈ ਖਾ ਰਿਹਾ ਹੋਵਾਂ। ਇੱਕ ਰਾਤ ਮੈਂ ਤੇ ਕਮਲਾ ਬੈਠੇ ਰੋਟੀ ਖਾ ਰਹੇ ਸਾਂ। ਹੇਠਲੀ ਮੰਜ਼ਲ ਤੋਂ ਚੀਕਾਂ ਸੁਣਾਈ ਦਿੱਤੀਆਂ। ਲੋਕਾਂ ਦੇ ਦੌੜਨ ਦੀ ਆਵਾਜ਼ ਆਈ ਤੇ ਫਿਰ ਇੱਕ ਬੁੱਢੀ ਦੀ ਹਾਲ ਦੁਹਾਈ, ਖੂਨ, ਖੂਨ, ਖੂਨ। ਅਸੀਂ ਦੋਵੇਂ ਸਹਿਮ ਗਏ ਸੀਗੇ। ਥੋੜ੍ਹੇ ਚਿਰ ਪਿੱਛੋਂ ਭਾਰੀ ਬੂਟਾਂ ਦੀ ਦਗੜ-ਦਗੜ ਹੋਈ। ਮੈਂ ਖਿੜਕੀ ਵਿੱਚੋਂ ਹੇਠਾਂ ਝਾਕ ਕੇ ਦੇਖਿਆ, ਪੁਲਿਸ ਦਾ ਟਰੱਕ ਤੇ ਜੀਪ ਖੜ੍ਹੀ ਸੀ ਤੇ ਸਿਪਾਹੀਆਂ ਨੇ ਬਿਲਡਿੰਗ ਨੂੰ ਘੇਰਾ ਪਾਇਆ ਹੋਇਆ ਸੀਗਾ। ਇੱਕ ਥਾਣੇਦਾਰ ਤੇ 4 ਸਿਪਾਹੀ ਕਮਲਾ ਦੇ ਕੋਠੇ ਵਿੱਚ ਵੀ ਆ ਚੜ੍ਹੇ। ਸਭਨਾਂ ਕੋਠਿਆਂ ਦੀ ਤਲਾਸ਼ੀ ਹੋ ਰਹੀ ਸੀਗੀ। ਸਾਰੇ ਤਮਾਸ਼ਬੀਨ, ਹੱਤਾ ਕਿ ਕਈ ਸਾਜ਼ਿੰਦੇ ਵੀ ਦੌੜ ਗਏ ਸਨ। ਪੁਲਿਸ ਵਾਲਿਆਂ ਨੇ ਕਮਲਾ ਨੂੰ ਕੁਝ ਨਾ ਆਖਿਆ, ਪਰ ਮੈਨੂੰ ਫੜ ਕੇ ਲੈ ਗਏ। ਮੇਰੇ ਨਾਲ ਹੀ ਦੂਸਰੀ ਮੰਜ਼ਲ ਦੇ 3 ਸਾਜ਼ਿੰਦੇ ਤੇ 4 ਰੰਡੀਆਂ ਫੜੀਆਂ ਗਈਆਂ ਅਤੇ ਪਹਾੜਗੰਜ ਦੇ 2 ਗੁੰਡੇ ਵੀ ਤੇ 2 ਲਾਲੇ ਵੀ। ਇਹ ਖੂਨ ਇੱਕ ਪੰਜਾਬਣ ਰੰਡੀ ਸਦਕਾ ਹੋਇਆ ਸੀਗਾ, ਜਿਸ ਦਾ ਨਾਂ ਬੇਗਮ ਸੀਗਾ। 2 ਸਮਗਲਰ ਜਿਨ੍ਹਾਂ ਦੀ ਆਪਸ ਵਿੱਚ ਲੱਗਦੀ ਸੀਗੀ, ਬੇਗਮ ਦੇ ਆਸ਼ਿਕ ਸਨ। ਉਹ ਰਾਤ ਦੋਵੇਂ ਕੋਠੇ ਇਕੱਠੇ ਹੀ ਹੋ ਗਏ ਸੀਗੇ ਕੋਠੇ 'ਤੇ। ਇਹ ਨਿਬੇੜਾ ਕਰਨ ਲਈ ਕਿ ਦੋਹਾਂ ਵਿੱਚੋਂ ਕੌਣ ਬੇਗਮ ਕੋਲ ਠਹਿਰੇਗਾ, ਆਪਸ ਵਿੱਚ ਲੜ ਪਏ। ਬੇਗਮ ਦੇ ਛੁਡਾਉਂਦੇ ਛੁਡਾਉਂਦੇ ਇੱਕ ਸਮਗਲਰ ਨੇ ਦੂਜੇ ਦੀ ਛਾਤੀ ਵਿੱਚ ਛੁਰਾ ਕੱਢ ਮਾਰਿਆ। ਛੁਰਾ ਲੱਗਦੇ ਸਾਰ ਛਾਤੀ ਵਿੱਚੋਂ ਖੂਨ ਦਾ ਫੁਆਰਾ ਫੁੱਟਿਆ ਤੇ 6 ਫੁੱਟ ਲੰਮਾ ਜਵਾਨ ਥਾਂਏ ਢੇਰੀ ਹੋ ਗਿਆ। ਕਾਤਲ ਦੌੜ ਗਿਆ ਸੀਗਾ। ਥਾਣੇ ਲੈ ਜਾ ਕੇ ਸਾਨੂੰ ਸਾਰਿਆਂ ਨੂੰ ਵੱਖ-ਵੱਖ ਬੰਦ ਕਰ ਦਿੱਤਾ। 2 ਦਿਨ ਪੁਲਿਸ ਦੇ ਰਗੜੇ ਖਾ ਕੇ ਤੇ ਪੈਸੇ ਝੋਕ ਕੇ, ਜਿਸ ਲਈ ਮੈਨੂੰ ਆਪਣਾ ਗ੍ਰਾਮੋਫੋਨ ਵੇਚਣਾ ਪਿਆ, ਮਸਾਂ ਛੁਟਕਾਰਾ ਹੋਇਆ। ਮੈਂ ਦਿਲ ਵਿੱਚ ਕਮਲਾ ਮਦਰਾਸਣ ਨੂੰ ਸੌ-ਸੌ ਗਾਲ੍ਹ ਕੱਢੀ, ਆਪਣੇ ਆਪ ਉੱਤੇ ਲਾਹਨਤ ਪਾਈ ਤੇ ਰੰਡੀ ਦੇ ਕੋਠੇ ਜਾਣ ਤੋਂ ਤੌਬਾ ਕੀਤੀ। ਦਿਨ ਲੰਘਦੇ ਗਏ। ਮੇਰਾ ਆਪਣੇ ਦਫ਼ਤਰ ਦੀ ਸਿੰਧਣ ਕੁੜੀ ਨਾਲ ਮੰਗਲਚਾਰ ਹੋ ਗਿਆ ਸੀਗਾ। 2-2.5 ਮਹੀਨੇ ਉਸ ਨਾਲ ਦੋਸਤੀ ਰਹੀ। ਉਹ ਧਾਰੀਦਾਰ ਸਰਬਤੀ ਖਰਬੂਜੇ ਵਾਂਗ ਸੀਗੀ, ਜੋ ਵਿੱਚੋਂ ਫਿੱਕਾ ਨਿਕਲ ਆਵੇ।
ਕਈ ਵਾਰ ਕਮਲਾ ਦੀ ਲਜ਼ੀਜ਼ ਸ਼ਖਸੀਅਤ ਯਾਦ ਆਉਂਦੀ, ਪਰ ਮੈਂ ਇਸ ਨੂੰ ਗਈ ਗੁਜ਼ਰੀ ਗੱਲ ਸਮਝ ਕੇ ਛੱਡ ਦਿੰਦਾ। ਸਿੰਧਣ ਕੁੜੀ ਨੇ 2.5 ਮਹੀਨਿਆਂ ਵਿੱਚ ਹੀ ਮੈਨੂੰ ਤੰਗ ਕਰ ਮਾਰਿਆ। ਹਰ ਵੇਲੇ ਕੋਈ ਨਾ ਕੋਈ ਸਵਾਲ ਪਾਈ ਰੱਖਦੀ, ਕਦੇ ਸਿਨੇਮੇ ਦਾ ਟਿਕਟ, ਕਦੇ ਬੰਗਾਲੀ ਮਾਰਕੀਟ ਦੇ ਗੋਲ ਗੱਪੇ ਤੇ ਚਾਟ, ਕਦੇ ਉਸ ਦੇ ਸੈਂਡਲ ਦੀ ਅੱਡੀ ਲਵਾਉਂਦੀ ਸੀਗੀ। ਫਿਰ ਮੈਨੂੰ ਪਤਾ ਲੱਗਾ ਕਿ ਮੇਰੇ ਵਰਗੇ ਹੋਰ ਵੀ ਦੋ ਚਾਰ ਝੁੱਡੂ ਉਸ ਦੇ ਚੱਕਰ ਵਿੱਚ ਹਨ। ਮੇਰਾ ਹੱਥ ਖਿੱਚਿਆ ਦੇਖ ਕੇ ਉਹ ਛੜੱਪਾ ਮਾਰ ਗਈ ਤੇ ਉਸ ਨੇ ਮੇਰੇ ਹੀ ਨਾਲ ਗੱਲ ਕਰਨੀ ਛੱਡ ਦਿੱਤੀ। ਮੈਂ ਫਿਰ ਉਸੇ ਤਰ੍ਹਾਂ ਫਾਂਕ ਦਾ ਫਾਂਕ। ਹੁਣ ਮੈਨੂੰ ਕਈ ਵਾਰ ਕਮਲਾ ਯਾਦ ਆਉਂਦੀ, ਨਾਲ ਹੀ ਕੋਠਿਆਂ ਦੀ ਪਕੜ ਪਕਤਗੜ ਤੇ ਮਸ਼ਕੂਕ ਸਨਸਨੀ ਦਾ ਖਿਆਲ ਆਉਂਦਾ ਸੀਗਾ। ਇਸ ਡਰ ਦੇ ਹੇਠਾਂ ਇੱਕ ਲਾਲਸਾ ਵੀ ਧੜਕਦੀ ਸੀਗੀ, ਪਰ ਮੈਂ ਦੁਬਾਰਾ ਉਹ ਹਨੇਰੀਆਂ ਸਿੱਲ੍ਹੀਆਂ ਪੌੜੀਆਂ ਚੜ੍ਹਨ ਲਈ ਤਿਆਰ ਨਹੀਂ ਸਾਂ। ਇੱਕ ਵਾਰ ਮੇਰਾ ਫੌਜੀ ਦੋਸਤ ਬਖਤੌਰਾ ਸਿੰਘ ਛੁੱਟੀ ਜਾਂਦਾ ਰਾਹ ਵਿੱਚ ਮੇਰੇ ਕੋਲ ਰੁਕ ਗਿਆ। ਰਾਤ ਨੂੰ ਮੇਰੇ ਮਨ ਵਿੱਚ ਆਈ, ਅੱਜ ਕਿਉਂ ਨਾ ਕਮਲਾ ਕੋਲ ਜਾਇਆ ਜਾਵੇ। ਬਖਤੌਰਾ ਤਗੜਾ, ਉੱਚਾ, ਲੰਮਾ, ਕੁੰਡੀਆਂ ਮੁੱਛਾਂ ਵਾਲਾ ਗੱਭਰੂ ਸੀਗਾ। ਉਸ ਦੀ ਖੱਬੀ ਗੱਲ੍ਹ ਉੱਤੇ ਇੱਕ ਲੰਮਾ ਕਾਤੀਦਾਰ ਕਾਲਾ ਨਿਸ਼ਾਨ ਸੀਗਾ। ਉਸ ਦੇ ਨਾਲ ਹੋਣ ਕਰਕੇ ਮੇਰਾ ਹੌਸਲਾ ਦੁੱਗਣਾ ਹੋ ਗਿਆ ਸੀ। ਅਸੀਂ ਰਾਤ ਦੇ 10 ਵਜੇ ਜਦ ਕਮਲਾ ਦੇ ਕੋਠੇ ਦੀਆਂ ਪੌੜੀਆਂ ਚੜ੍ਹਨ ਲੱਗੇ ਤਾਂ ਹੇਠਾਂ ਪਨਵਾੜੀ ਨੇ ਮੁਸਕਰਾ ਕੇ ਮੇਰਾ ਸਵਾਗਤ ਕੀਤਾ ਤੇ ਆਖਿਆ, "ਬੜੇ ਦਿਨੋਂ ਮੇਂ ਦਰਸ਼ਨ ਹੁਏ ਹੈਂ ਆਪਕੇ, ਪਾਨ ਖਾਈਏਗਾ।" ਜਾੜ੍ਹਾਂ ਹੇਠ ਪਾਨ ਦਬਾ ਕੇ ਅਸੀਂ ਉੱਪਰ ਚੜ੍ਹੇ। ਮੈਨੂੰ ਪੌੜੀਆਂ ਵਿੱਚੋਂ ਹਨੇਰਾ ਸਿੱਲ੍ਹੀ ਜਾਣੀ ਪਛਾਣੀ ਹਵਾ ਆਈ, ਜਿਸ ਵਿੱਚ ਗਰਮ ਨਰਮ ਤਸੱਲੀ ਸੀਗੀ। ਘੁੰਗਰੂਆਂ ਤੇ ਤਬਲੇ ਦੀ ਥਾਪ ਉਸੇ ਤਰ੍ਹਾਂ ਗੂੰਜ ਰਹੀ ਸੀਗੀ। ਜ਼ਿੰਦਗੀ, ਧੰਦਾ, ਚਹਿਲ ਪਹਿਲ, ਤਮਾਸ਼ਬੀਨਾਂ ਦੇ ਜ਼ਲਵੇ ਉਸੇ ਤਰ੍ਹਾਂ ਰਵਾ ਰਵੀ ਸਨ। ਇਸ ਮਾਹੌਲ ਨੇ ਮੇਰੀ ਅਸੰਤੁਸ਼ਟ ਭਾਵਨਾ ਨੂੰ ਧਮਕੀ ਦਿੱਤੀ ਸੀਗੀ। ਲੰਘਦੇ ਲੰਘਦੇ ਮੈਂ ਦੂਜੀ ਮੰਜ਼ਿਲ ਦੇ ਕੋਠੇ 'ਤੇ ਇਸ ਦੇ ਵਿਹੜੇ ਵੱਲ ਨਜ਼ਰ ਮਾਰੀ। ਰੋਸ਼ਨੀ ਵਿੱਚ ਹਾਸੇ ਤੇ ਵਾਹ-ਵਾਹ ਦਾ ਸ਼ੋਰ ਸੀਗਾ। ਅਸੀਂ ਕਮਲਾ ਦੇ ਕੋਠੇ ਅੱਗੇ ਜਾ ਖਲੋ ਗਏ। ਵੱਡਾ ਕਮਰਾ ਖਾਲੀ ਜਾਪਿਆ, ਹਾਲਾਂਕਿ ਦੋਵੇਂ ਸਾਜ਼ਿੰਦੇ ਤੇ ਚਿੱਟੀਆਂ ਚਾਦਰਾਂ ਉਸੇ ਤਰ੍ਹਾਂ ਸਨ। ਕਮਲਾ ਉੱਥੇ ਨਹੀਂ ਸੀਗੀ। ਸਾਰੰਗੀ ਵਾਲੇ ਮੀਏਂ ਨੇ ਮੈਨੂੰ ਦੇਖ ਕੇ ਸਲਾਮ ਕੀਤਾ ਤੇ ਅਸੀਂ ਅੰਦਰ ਜਾ ਕੇ ਬੈਠ ਗਏ। ਮੈਂ ਪੁੱਛਿਆ, "ਕਮਲਾ ਕਿੱਥੇ ਹੈ?" ਮੀਆਂ ਬੋਲਿਆ, "ਬੈਠੀਏ, ਅਭੀ ਆਤੀ ਹੈ।" ਇਤਨੇ ਵਿੱਚ ਨਾਲ ਦੇ ਕਮਰੇ ਵਿੱਚੋਂ ਇੱਕ ਭੁੱਚਰ ਸਰਦਾਰ ਆਪਣੀ ਤਹਿਮਤ ਨੂੰ ਠੀਕ ਕਰਦਾ ਨਿਕਲਿਆ ਤੇ ਸਾਡੇ ਵੱਲ ਘੂਰਦਾ ਹੋਇਆ ਬਾਹਰ ਚਲਾ ਗਿਆ। 2 ਮਿੰਟ ਪਿੱਛੋਂ ਕਮਲਾ ਨਿੱਕੇ ਕਮਰੇ ਵਿੱਚੋਂ ਨਮੂਨੇਦਾਰ ਹੋਈ ਆਵੇ। ਉਸ ਨੇ ਸਫੈਦ ਸਾੜ੍ਹੀ ਪਾਈ ਹੋਈ ਸੀਗੀ, ਜਿਸ ਵਿੱਚੋਂ ਉਸ ਦਾ ਗਦਰਾਇਆ ਹੋਇਆ ਸਰੀਰ ਥਮ-ਥਮ ਕਰ ਰਿਹਾ ਸੀਗਾ। ਮੱਥੇ ਦੀ ਮੋਟੀ ਬਿੰਦੀ ਤੇ ਨੱਕ ਵਿੱਚ ਕੋਕਾ ਉਸੇ ਤਰ੍ਹਾਂ ਚਮਕ ਰਿਹਾ ਸੀਗਾ। ਮੈਨੂੰ ਦੇਖ ਉਹ ਠਠੰਬਰੀ ਤੇ ਫਿਰ ਸੰਭਲ ਕੇ ਬੋਲੀ, "ਅੱਜ ਕਿਵੇਂ ਰਾਹ ਭੁੱਲ ਗਏ ਹੋ?" ਮੈਨੂੰ ਉਸ ਦੇ ਧੰਦੇ ਦਾ ਪਤਾ ਸੀ ਤੇ ਮੈਂ ਇਹ ਵੀ ਜਾਣਦਾ ਸਾਂ ਕਿ ਉਹ ਇੱਥੇ ਸਤਵੰਤੀ ਨਾਰੀ ਬਣੀ ਬੈਠੀ ਸਿਰਫ਼ ਮੈਨੂੰ ਹੀ ਨਹੀਂ ਸੀ ਉਡੀਕ ਰਹੀ। ਪਰ ਭੁੱਚਰ ਸਰਦਾਰ ਨੂੰ ਉਸੇ ਕਮਰੇ ਵਿੱਚੋਂ ਬਾਹਰ ਨਿਕਲਦੇ ਦੇਖ, ਜਿੱਥੇ ਮੈਂ ਕਈ ਰਾਤਾਂ ਗੁਜ਼ਾਰੀਆਂ ਸਨ, ਮੈਨੂੰ ਗੁੱਸਾ ਆਇਆ। ਇਉਂ ਲੱਗਿਆ ਜਿਵੇਂ ਚਿੱਟੀ ਚਾਦਰ ਉੱਤੇ ਕੋਈ ਚਿੱਕੜ ਵਿੱਚ ਲਿਬੜਿਆ ਮੁਸ਼ਕ ਮਾਰਦਾ ਬੋਕ ਆਪਣੇ ਨਿਸ਼ਾਨ ਛੱਡ ਗਿਆ ਹੋਵੇ। ਮੈਂ ਈਰਖਾ ਵਿੱਚ ਉੱਬਲ ਰਿਹਾ ਸਾਂ। ਤਬੀਅਤ ਹੋਰ ਗੰਧਲੀ ਹੋ ਗਈ। ਮੈਨੂੰ ਚੁੱਪ ਦੇਖ ਕੇ ਉਹ ਬੋਲੀ, "ਤੁਹਾਡੇ ਦੋਸਤ ਦਾ ਕੀ ਨਾਂ ਹੈ?" ਮੈਂ ਆਖਿਆ, "ਤੂੰ ਨਾਂ ਤੋਂ ਕੀ ਲੈਣਾ ਏ? ਇਹ ਮੇਰਾ ਦੋਸਤ ਹੈ ਬਖਤੌਰਾ ਸਿੰਘ। ਤੂੰ ਸਾਡੀ ਗੁੱਝੀ ਗੱਲ ਦਾ ਪਤਾ ਨਹੀਂ ਸੀਗਾ।" ਉਹ ਖੁਸ਼ ਹੋ ਕੇ ਬੋਲਿਆ, "ਬਈ ਬੜਾ ਤਰ ਮਾਲ ਹੈ।" ਮੇਰੇ ਅੰਦਰ ਦੁਸ਼ਟ ਭਾਵ ਜਾਗਿਆ। ਮੈਂ ਆਖਿਆ, "ਮੇਰਾ ਦੋਸਤ ਤੇਰੇ ਨਾਲ ਠਹਿਰੇਗਾ।" ਕਮਲਾ ਨੇ ਇਸ ਗੱਲ ਦਾ ਸਧਾਰਨ ਪੇਸ਼ਾਵਰਾਨਾ ਮੁਸਕਰਾਹਟ ਨਾਲ ਉੱਤਰ ਦਿੱਤਾ, "ਮੈਨੂੰ ਤੁਹਾਡਾ ਦੋਸਤ ਵੀ ਉਤਨਾ ਹੀ ਅਜ਼ੀਜ਼ ਹੈ।"
ਮੈਂ ਸੜ ਬਲ ਕੇ ਕੋਲੇ ਹੋ ਗਿਆ ਤੇ ਅੰਦਰੋਂ ਅੰਦਰੀ ਉਸ ਦੇ ਘਟੀਆ ਚਲਣ ਨੂੰ ਧੁਤਕਾਰਨ ਲੱਗਾ ਸੀਗਾ। ਸਾਲੀ ਨੂੰ ਬਖਤੌਰ ਸਿੰਘ ਹੀ ਠੀਕ ਕਰੇਗਾ। ਉਹ ਉਸ ਨਾਲ ਅੰਦਰ ਗਿਆ ਤੇ ਮੈਂ ਮੀਏ ਨੂੰ ਇਹ ਆਖ ਕੇ ਚਲਾ ਆਇਆ ਕਿ ਜਦ ਮੇਰਾ ਦੋਸਤ ਆਵੇ ਤਾਂ ਉਸ ਨੂੰ ਮੈਨੂੰ ਹੇਠਾਂ ਪਾਨ ਵਾਲੀ ਦੁਕਾਨ ਉੱਤੇ ਮਿਲਣ ਲਈ ਆਖੀਂ। ਛੇਤੀ ਛੇਤੀ ਪੌੜੀਆਂ ਉਤਰ ਕੇ ਮੈਂ ਬਾਜ਼ਾਰ ਵਿੱਚ ਆ ਗਿਆ। ਸਿਗਰਟਾਂ ਖਰੀਦੀਆਂ, ਲੰਮਾ ਕਸ਼ ਖਿੱਚਿਆ ਤੇ ਫੁੱਟਪਾਥ ਉੱਤੇ ਟਹਿਲਣ ਲੱਗਾ। ਦਿਮਾਗ ਵਿੱਚ ਕਈ ਖਿਆਲ ਗੁੱਥਮ ਗੁੱਥਾ ਸਨ। ਭੁੱਚਰ ਸਰਦਾਰ ਦਾ ਤਹਿਮਤ, ਮੀਏ ਦੀ ਸਾਰੰਗੀ, ਬਖਤੌਰੇ ਦੀਆਂ ਕੁੰਡੀਆਂ ਮੁੱਛਾਂ। ਇਉਂ ਲੱਗਿਆ ਜਿਵੇਂ ਸਾਰੰਗੀ ਦੇ ਮੱਥੇ ਉੱਤੇ ਮੋਟੀ ਗੋਲ ਬਿੰਦੀ ਲੱਗੀ ਹੋਵੇ। ਮੇਰੇ ਅੰਦਰ ਨਫ਼ਰਤ ਦੇ ਚਿੰਗਾੜੇ ਉੱਡਣ ਲੱਗੇ ਤੇ ਇਹਨਾਂ ਦੀ ਬੁਝਦੀ ਭੜਕਦੀ ਰੋਸ਼ਨੀ ਵਿੱਚ ਕਮਲਾ ਦਾ ਸਾਂਵਲਾ ਮਸਤੀ ਭਰਿਆ ਜੋਬਨ ਡੁੱਬਦਾ ਤੇ ਉੱਭਰਦਾ ਨਜ਼ਰ ਆਇਆ ਸੀਗਾ। ਅੱਧਾ ਘੰਟਾ ਮੈਂ ਫਿਰਦਾ ਰਿਹਾ। ਇਤਨੇ ਵਿੱਚ ਪਾਨ ਦੀ ਦੁਕਾਨ ਉੱਤੇ ਖੜ੍ਹਾ ਬਖਤੌਰਾ ਦਿਖਾਈ ਦਿੱਤਾ। ਉਹ ਮੈਨੂੰ ਲੱਭ ਰਿਹਾ ਸੀਗਾ। ਦੂਰੋਂ ਹੀ ਉਸ ਦੀਆਂ ਵਰਾਛਾਂ ਖਿੜ ਗਈਆਂ ਤੇ ਉਹ ਮੇਰੇ ਵੱਲ ਵਧਿਆ। ਮੋਢੇ ਉੱਤੇ ਤੱਫਾ ਮਾਰ ਕੇ ਬੋਲਿਆ, ਤੂੰ ਉੱਥੋਂ ਦੌੜ ਹੀ ਆਇਆ? ਨਿਰੇ ਸੁਰਗ ਦੇ ਝੂਟੇ ਸਨ। ਰੁਪਈਏ ਤਾਂ 7 ਧਰਾ ਲਏ ਆ, ਪਰ ਆਨੰਦ ਆ ਗਿਆ। ਅਸੀਂ ਦੋਵੇਂ ਘਰ ਪਰਤ ਆਏ। ਸਾਰੇ ਰਾਹ ਬਖਤੌਰਾ ਉਸੇ ਦੀਆਂ ਗੱਲਾਂ ਕਰਦਾ ਰਿਹਾ। ਉਹ ਵਾਰ-ਵਾਰ ਹੱਸਦਾ ਤੇ ਉਸ ਦੀ ਖੱਬੀ ਗੱਲ੍ਹ ਉਤਲਾ ਕਾਤੀਦਾਰ ਨਿਸ਼ਾਨ ਹੋਰ ਡੂੰਘਾ ਹੋ ਜਾਂਦਾ। ਦੂਜੇ ਦਿਨ ਉਹ ਚਲਾ ਗਿਆ। ਉਸ ਦੇ ਜਾਣ ਪਿੱਛੋਂ ਤੀਜੇ ਦਿਨ ਮੈਂ ਕਮਲਾ ਕੋਲ ਗਿਆ। ਸੋਚਿਆ ਅੱਜ ਉਸ ਨੂੰ ਇਕੱਲਾ ਮਿਲਾਂਗਾ ਤੇ ਪੁੱਛਾਂਗਾ ਕਿ ਉਸ ਨੇ ਇਸ ਤਰ੍ਹਾਂ ਬੇਸ਼ਰਮਾਂ ਵਾਂਗ ਮੇਰੇ ਸਾਹਮਣੇ ਆਪਣੇ ਤ੍ਰੀਮਤਪਣ ਨੂੰ ਕਿਉਂ ਲਾਜ ਲਵਾਈ ਆ। ਕਮਲਾ ਨੇ ਉਸੇ ਖੁਸ਼ਗਵਾਰ ਮੁਸਕਰਾਹਟ ਨਾਲ ਮੇਰਾ ਸਵਾਗਤ ਕੀਤਾ। ਉਸ ਦੇ ਚਿਹਰੇ ਉੱਤੇ ਉਹੀ ਉਦਾਰਤਾ ਤੇ ਨਮਕੀਨ ਕਸ਼ਿਸ਼ ਸੀਗੀ। ਮੈਂ ਆਪਣੇ ਦਿਲ ਦੀ ਰੜਕ ਲੁਕਾ ਕੇ ਗੱਲਾਂ ਕਰਦਾ ਰਿਹਾ ਸੀਗਾ। ਕੁਝ ਚਿਰ ਪਿੱਛੋਂ ਠਹਿਰਨ ਦੀ ਗੱਲ ਕੀਤੀ ਤਾਂ ਉਹ ਮੈਨੂੰ ਨਿੱਕੇ ਕਮਰੇ ਵਿੱਚ ਲੈ ਗਈ। ਜਾਂਦੇ ਸਾਰ ਬੋਲੀ, ਲਿਆ ਪੈਸੇ। ਮੈਂ ਉਸ ਵੱਲ ਤੱਕਿਆ। ਉਸ ਦਾ ਗੰਭੀਰ ਕਾਰੋਬਾਰੀ ਚਿਹਰਾ ਦੇਖ ਕੇ ਜੀਅ ਕੀਤਾ ਕਿ ਥੱਪੜ ਮਾਰਾਂ, ਪਰ ਪਹਿਲਾਂ ਇਸੇ ਥਾਂ ਰੰਡੀ ਦੇ ਇਸ਼ਕ ਵਿੱਚ ਹੋਏ ਖੂਨ ਦੀ ਗੱਲ ਯਾਦ ਕਰਕੇ ਮੈਂ ਸੰਭਲ ਗਿਆ ਤੇ ਆਖਿਆ, ਮੈਨੂੰ ਨਹੀਂ ਸੀ ਪਤਾ ਕਿ ਜਿਹੜਾ 7 ਰੁਪਈਏ ਦੇਵੇ ਉਹੀ ਇਸ ਬਿਸਤਰ ਦਾ ਮਾਲਕ ਹੈ। ਉਸ ਦਾ ਚਿਹਰਾ ਧਮਕਿਆ ਤੇ ਉਹ ਵਿਫਰ ਕੇ ਬੋਲੀ, ਤੂੰ ਇਸ ਘਰ ਨੂੰ ਕੀ ਗਊਸ਼ਾਲਾ ਸਮਝ ਰੱਖਿਆ ਏ? ਮੈਂ ਬੋਟੀਆਂ ਨੁਚਵਾਉਣ ਦੇ ਪੈਸੇ ਲੈਂਦੀ ਹਾਂ। ਹਲਾਲ ਦੀ ਕਮਾਈ ਹੈ, ਹਰਾਮ ਦੀ ਨਹੀਂ ਗੀ। ਮੇਰੇ ਸਾਰੇ ਮਤੇ ਪੱਕੇ ਪਕਾਏ ਰਹਿ ਗਏ ਸੀਗੇ। ਉਲਾਂਭਾ ਦੇਣ ਦੀ ਵਾਰੀ ਹੀ ਨਾ ਆਈ। ਉਹ ਰੰਡੀ ਦੇ ਪੂਰੇ ਰੂਪ ਵਿੱਚ ਉਜਾਗਰ ਹੋ ਗਈ ਸੀਗੀ। ਮੈਂ ਜੇਬ ਵਿੱਚੋਂ 7 ਰੁਪਏ ਕੱਢੇ ਤੇ ਫੜਾ ਦਿੱਤੇ। ਉਸਨੇ ਪਹਿਲੇ ਦਿਨਾਂ ਵਾਂਗ ਸਾੜੀ ਦੇ ਪੱਲੇ ਨਾਲ ਬੰਨ੍ਹ ਲਏ। ਥੋੜ੍ਹੀ ਦੇਰ ਲਈ ਉਹ ਰਸੋਈ ਵਿੱਚ ਗਈ ਤੇ ਫਿਰ ਮੇਰੇ ਕੋਲ ਆ ਬੈਠੀ, ਜਿਵੇਂ ਸਾਡਾ ਕੋਈ ਝਗੜਾ ਹੀ ਨਹੀਂ ਸੀ ਹੋਇਆਗਾ, ਜਿਵੇਂ ਮੈਂ ਕੋਈ ਨਵਾਂ ਗਾਹਕ ਹੋਵਾਂ ਤੇ ਉਹ ਮੈਨੂੰ ਪੂਰੇ ਨਿੱਘ ਤੇ ਜਿਸਮਾਨੀ ਚਮਤਕਾਰ ਨਾਲ ਲੁਭਾ ਰਹੀ ਹੋਵੇ। ਉਸ ਰਾਤ ਪਿੱਛੋਂ ਮੈਂ ਕਈ ਦਿਨ ਕੁੜ੍ਹਦਾ ਰਿਹਾ ਸੀਗਾ। ਮੇਰੇ ਦਿਲ ਵਿੱਚ ਰੜਕ ਤੇ ਗੁੱਸਾ ਸੀਗਾ, ਪਰ ਨਾਲ ਹੀ ਇੱਕ ਸੰਗਲੀਦਾਰ ਲਗਾਓ ਵੀ ਸੀਗਾ। ਮੈਂ ਉਸ ਦੇ ਇਸ ਅਜੀਬ ਵਤੀਰੇ ਉੱਤੇ ਹੈਰਾਨ ਹੁੰਦਾ, ਫਿਰ ਸੋਚਦਾ, ਮਣਾ ਕਿਹੜੇ ਵਹਿਮ ਵਿੱਚ ਪੈ ਗਿਆ? ਆਖਰ ਰੰਡੀ ਹੈ, ਪੈਸੇ ਦੀ ਪੀਰ ਹੈ, ਉਸ ਦਾ ਧੰਦਾ ਹੈ ਤੇ ਮੈਂ ਵੀ ਸੈਂਕੜਿਆਂ ਵਿੱਚੋਂ ਇੱਕ ਗਾਹਕ ਹਾਂ। ਮੈਂ ਆਪਣੀਆਂ ਤਪਦੀਆਂ ਹੋਈਆਂ ਨਸਾਂ ਨੂੰ ਸ਼ਾਂਤੀ ਦੇਣ ਜਾਂਦਾ ਹਾਂ, ਇਸ ਲਈ ਜੇ ਉਹ ਪੈਸੇ ਮੰਗੇ ਤਾਂ ਗਿਲਾ ਕਿਸ ਗੱਲ ਦਾ ਆ?
ਉਹ ਤੀਜੇ ਚੌਥੇ ਦਿਨ ਜਦੋਂ ਜੀਅ ਕਰਦਾ ਆ ਹੁਣ ਮੈਂ ਉਸ ਕੋਲ ਚਲਾ ਜਾਂਦਾ ਹਾਂ। ਮੇਰੇ ਅੰਦਰ ਤਮਾਸ਼ਬੀਨਾਂ ਵਾਲੀ ਪਕਿਆਈ ਤੇ ਰੁਪਈਏ ਨਾਲ ਖਰੀਦੀ ਹੋਈ ਜਿਸਮਾਨੀ ਲੱਜ਼ਤ ਨੂੰ ਮਾਣਨ ਦਾ ਅਹਿਸਾਸ ਜਾਗ ਪਿਆ ਸੀ। ਕਮਲਾ ਨਾਲ ਇੱਕ ਸੁਆਦਲਾ ਕਾਰੋਬਾਰੀ ਰਿਸ਼ਤਾ ਕਾਇਮ ਹੋ ਗਿਆ ਸੀਗਾ ਤੇ ਮੈਂ ਉਸ ਦਾ ਪੱਕਾ ਗਾਹਕ ਸਾਂ। ਸਾਲ ਖ਼ਤਮ ਹੋਣ ਵਾਲਾ ਸੀ ਤੇ ਦਫ਼ਤਰ ਵੱਲੋਂ ਮੈਨੂੰ ਹੁਕਮ ਹੋਇਆ ਕਿ 30 ਜੂਨ ਤੋਂ ਪਹਿਲਾਂ ਪਹਿਲਾਂ ਸਾਰੇ ਕੇਸ ਮੁਕੰਮਲ ਕਰਾਂ ਤੇ ਹਿਸਾਬ ਮੁਕਾਵਾਂ। ਮੈਂ ਦੇਰ ਤੀਕ ਆਪਣੇ ਦਫ਼ਤਰ ਵਿੱਚ ਬੈਠਾ ਰਹਿੰਦਾ। ਅਫ਼ਸਰ ਫਾਈਲਾਂ ਘਰ ਵੀ ਲੈ ਆਉਂਦਾ ਸੀ ਅਕਸਰ ਹੀ। ਮੈਂ 15-20 ਦਿਨ ਸਿਰ ਖੁਰਕਣ ਦੀ ਵਿਹਲ ਨਹੀਂ ਸੀਗੀ। ਮਹੀਨਾ ਖ਼ਤਮ ਹੋਣ ਪਿੱਛੋਂ ਜਦੋਂ ਪਹਿਲੀ ਤਰੀਕ ਨੂੰ ਤਨਖਾਹ ਮਿਲੀ ਤਾਂ ਮੈਂ ਸ਼ਾਮ ਨੂੰ ਲਿਸ਼ਕ ਪੁਸ਼ਕ ਕੇ ਤਿਆਰ ਹੋਇਆ ਮਦਰਾਸਨ ਨੂੰ ਮਿਲਣ ਗਿਆ। ਮੈਂ ਦਨਦਨਾਉਂਦਾ ਹੋਇਆ ਉੱਪਰ ਜਾ ਪਹੁੰਚਿਆ ਤੇ ਸਿੱਧਾ ਉਸ ਕੋਠੇ ਦੇ ਬੂਹੇ ਅੱਗੇ ਜਾ ਖਲੋਤਾ ਸੀਗਾ। ਅੰਦਰ ਰੰਗ ਹੋਰ ਸੀਗਾ। ਚਿੱਟੀਆਂ ਚਾਦਰਾਂ ਦੀ ਥਾਂ ਡੱਬੀਆਂ ਵਾਲੇ ਖੇਸ ਵਿਛੇ ਹੋਏ ਸਨ। ਚਾਰ ਸ਼ੂਕੀਆਂ ਕੁੜੀਆਂ, ਜਿਨ੍ਹਾਂ ਦੇ ਗੱਲ੍ਹਾਂ ਉੱਤੇ ਪਾਊਡਰ ਸੁਰਖੀ ਥੱਪੀ ਹੋਈ ਸੀਗੀ, ਬੈਠੀਆਂ ਇੱਕ ਦੂਜੇ ਨਾਲ ਛੇੜਖਾਨੀ ਕਰ ਰਹੀਆਂ ਸਨ। ਦੋ ਨੇ ਘੁੱਟਵੀਆਂ ਪਤਲੂਨਾਂ ਤੇ ਪੀਲੇ ਬਲਾਊਜ਼ ਪਾਏ ਹੋਏ ਸਨ। ਦੋ ਨੇ ਚੂੜੀਦਾਰ ਪਜਾਮੀਆਂ ਤੇ ਲੰਮੇ ਲੰਮੇ ਝੁਮਕੇ। ਮੈਨੂੰ ਦੇਖ ਕੇ ਉਹ ਹੋਰ ਮਚਲ ਗਈਆਂ ਤੇ ਬੋਲੀਆਂ, ਕਿਸ ਨਾਲ ਸ਼ਾਦੀ ਕਰੇਗਾ, ਪਤਲੂਨ ਨਾਲ ਕਿ ਚੂੜੀਦਾਰ ਨਾਲ? ਮੈਂ ਪੁੱਛਿਆ, ਕਮਲਾ ਮਦਰਾਸਨ ਕਿੱਥੇ ਹੈ? ਇੱਕ ਜਣੀ ਚਮਕ ਕੇ ਬੋਲੀ, ਮੈਂ ਹਾਂ ਕਮਲਾ, ਰਸਗੁੱਲਾ ਖਾਏਗਾ? ਦੂਜੀ ਨੇ ਟੋਕ ਕੇ ਆਖਿਆ, ਅਰੀ ਬਕਤੀ ਕਿਉਂ ਹੈ, ਸੇਠ ਠਹਿਰਨੇ ਆਇਆ ਹੈ, ਯੇ ਸਾਲੀ ਭਗਾ ਦੇਗੀ। ਆਈਏ ਸੇਠ, ਅੰਦਰ ਆਈਏ, ਹਮ ਆਪਕੀ ਕਮਲਾ ਸੇ ਕਮ ਨਹੀਂ ਗੇ। ਮੈਂ ਇਹ ਬਕਵਾਸ ਦੇਖ ਕੇ ਹੇਠਾਂ ਉਤਰ ਆਇਆ। ਪਾਨ ਵਾਲੇ ਤੋਂ ਸਿਗਰਟ ਖਰੀਦਦੇ ਹੋਏ ਪੁੱਛਿਆ, ਕਮਲਾ ਕਿੱਥੇ ਗਈ? ਉਸਨੇ ਸਿਗਰਟਾਂ ਦੀ ਡੱਬੀ ਫੜਾਉਂਦੇ ਹੋਏ ਆਖਿਆ, ਸਾਹਿਬ, 8 ਰੋਜ਼ ਹੁਏ ਹੈ, ਵੋ ਯਹਾਂ ਸੇ ਚਲੀ ਗਈ ਹੈ। ਬਹੁਤ ਸੇ ਲੋਗ ਪੂਛਨੇ ਆਤੇ ਹੈਂ, ਮਗਰ ਕਿਸੀ ਕੋ ਬਤਾਕਰ ਨਹੀਂ ਗਈ ਗੀ। ਕੁਝ ਦਿਨ ਪਿੱਛੋਂ ਮੈਂ ਦਫ਼ਤਰ ਦੀ ਇੱਕ ਫਾਈਲ ਵਿੱਚ ਉਲਝਿਆ ਬੈਠਾ ਸਾਂ ਕਿ ਡਾਕੀਆ ਮੇਰੇ ਨਾਂ ਦਾ ਮਨੀ ਆਰਡਰ ਲੈ ਕੇ ਆਇਆ। ਮੈਂ ਹੈਰਾਨ ਸਾਂ ਕਿ ਮੈਨੂੰ ਮਨੀ ਆਰਡਰ ਭੇਜਣ ਵਾਲਾ ਕੌਣ ਹੈ। ਮੈਂ ਦਸਤਖ਼ਤ ਕੀਤੇ ਤੇ ਉਸ ਨੇ 77 ਰੁਪਈਏ ਫੜਾ ਦਿੱਤੇ। ਨਾਲ ਹੀ ਮਨੀ ਆਰਡਰ ਫਾਰਮ ਦੀ ਸਲਿੱਪ ਪਾੜ ਕੇ ਦੇ ਦਿੱਤੀ। ਉਸ ਉੱਤੇ ਲਿਖਿਆ ਸੀਗਾ, ਇਹ ਤੁਹਾਡਾ ਕਰਜ਼ਾ ਸੀ ਜੋ ਮੈਂ ਸੰਭਾਲ ਕੇ ਰੱਖਿਆ ਏ। ਅੱਜ ਇਹ ਅਮਾਨਤ ਵਾਪਸ ਕਰ ਰਹੀ ਹਾਂ। ਮੈਂ ਵਿਆਹ ਕਰਵਾ ਲਿਆ ਹੈ। ਤੁਹਾਡੀ ਕਮਲਾ ਭਾਰਦਵਾਜ।